ਅੰਦਰ ਜਾਣ ਦਾ ਕੀ ਮਤਲਬ ਹੈ
ਐਵੇਂ ਨੰਗਣ ਐ ਨੰਗਣ ਨਹੀਂ ਦੇਣਾ ਪਹਿਲਾਂ ਪੁੱਛਣਾ ਕਿ ਅੰਦਰ ਕੀ ਕਰਦਾ ਇਹ ਕੀ ਕਰਦਾ ਅੰਦਰ ਇਹ
ਅੰਦਰ ਕਿਵੇਂ ਕੀ ਕੀ ਲੈਣਾ ਅੰਦਰ ਗੇਟ ਲਾ
ਆ ਗੇਟ ਲਾਓ ਜੀ ਗੇਟ ਗੇਟ
ਕੀ ਅੰਦਰ ਕਰਦਾ ਐਵੇਂ ਇੱਥੇ ਖੜਾ ਲੈ ਯਾਰ ਵੀਡੀਓ ਬਣਾ ਇਹਦੀ ਵੀਡੀਓ ਬਣਾ ਇੱਥੇ
ਪਿੱਛੇ ਨਹੀਂ ਕਰੋ ਇਹਨੂੰ ਗੇਟ ਲਾ ਲਓ।
ਵੀਡੀਓ ਬਣਾ ਫਿਰਦਾ ਅੰਦਰ ਫਿਰਦਾ ਓਏ ਅੰਦਰ ਤੂੰ ਕੌਣ ਆ ਅੰਦਰ ਜਾਣ ਵਾਲਾ?
ਕੀ ਕਰਦਾ ਅੰਦਰ ਕੀ ਕਰਦਾ ਅੰਦਰ? ਤੂੰ ਕੌਣ ਆ? ਕੌਣ ਆ ਤੂੰ? ਦੱਸ।
ਅੰਦਰ ਜਾਣ ਵਾਲਾ ਕੌਣ ਆ ਤੂੰ?
ਤੁਹਾਡੀ ਡਿਊਟੀ ਹੈ
ਤੂੰ ਤੇਰੀ ਡਿਊਟੀ ਅੰਦਰ
ਡਿਊਟੀ ਤੇ
ਹਾਂ ਆਇਆ ਸੀਗਾ ਮੇਰਾ ਡਾਕੂਮੈਂਟ ਦੇ ਵਿੱਚ ਕੋਈ
ਕਾਹਦਾ ਡਾਕੂਮੈਂਟ ਦਾ ਤੇਰਾ?
ਤੂੰ ਇੱਥੇ ਆ ਹੀ ਨਹੀਂ ਸਕਦਾ
ਕੋਈ ਬਾਹਰ ਲੈਫਟ ਲੱਗਣੀ
800 ਮੀਟਰ ਨਹੀਂ
ਤੂੰ
ਤੂੰ ਇੱਥੇ ਆ ਨਹੀਂ ਸਕਦਾ।
ਪੂਰੇ ਲਾਏ ਨਹੀਂ ਕੱਲ ਕੱਲ ਪੂਰੇ ਲਾਏ ਨਹੀਂ ਗਏ
ਤੁਹਾਡੀ ਲੈਫਟ ਲੱਗਣੀ ਸੀ ਬਾਹਰ ਫੇਰ ਜਾ ਸਕਦੇ ਕੋਈ ਬਾ- ਫੇਰ ਹੀ ਪਤਾ ਕਰੋਗੇ ਤੁਸੀਂ।
ਬਾਹਰ ਦਾ ਬਾਹਰ ਡਾਕੂਮੈਂਟ ਪ੍ਰੈਸ ਨੂੰ ਸੱਦੋ ਸਾਡੀ ਆਓ ਪ੍ਰੈਸ ਨੂੰ ਫੋਨ
ਪ੍ਰੈਸ ਨੂੰ ਸੋਚੋ
ਕਰੋ ਫੋਨ
ਲਾਈਵ ਕਰੋ ਇਹਦਾ। ਕੌਣ ਆਉਣਾ ਮੈਂ ਮੈਨੂੰ ਪਤਾ ਨਹੀਂ।
ਜਿੱਥੇ ਪੰਗਾ ਲੈਣਾ ਨਾ ਤੂੰ, ਤੈਨੂੰ ਦੱਸਤਾ ਤੈਨੂੰ। ਬਾਈ ਬੂਈ ਜੀ ਨਹੀਂ ਉਹ ਪਤਾ ਇੱਥੇ ਕਰਦਾ ਕੀ ਉਹਨੂੰ ਸਾਰਾ ਕੁਝ ਪਤਾ ਸਾਨੂੰ ਕੀ ਕਰਦਾ ਉਹਨੂੰ।
ਤੂੰ ਕਾਗਜ਼ ਕੈਂਸਲ ਕਰਾਉਣ ਨੂੰ ਫਿਰਦਾ ਤੈਨੂੰ ਦੱਸਾਂਗੇ ਕਾਗਜ਼ ਕੈਂਸਲ ਕਰਾ ਕੇ ਸਾਲ ਦੋ ਸਾਲ ਰਹਿ ਗਏ ਵੋਟਾਂ ਇਲੈਕਸ਼ਨ ਲੜ ਗਿਆ।
ਹਾਂ। ਫੜ ਵੋਟਾਂ ਜਾਂ ਲੱਗੂ ਪਤਾ। ਫੜ। ਇੱਥੇ ਆ ਓਏ।
ਨਹੀਂ ਲੜਨਾ ਤੇ ਕਾਗਜ਼ ਭਰੇ ਬਸ ਗੱਲ ਖਤਮ ਤੁਸੀਂ ਫਿਰ ਅੰਦਰ
ਇੱਥੇ ਆ, ਇੱਥੇ ਆ।
ਅੰਦਰ ਕੀ ਕਰਦਾ ਤੂੰ ਕੌਣ ਹੈ ਅੰਦਰ
ਅੰਦਰ ਕੀ ਕਰਦਾ ਇੱਥੇ ਹੈ
ਅਸੀਂ ਤੈਨੂੰ ਵੇਖ ਕੇ ਆਏ ਅੰਦਰ।
ਤਾਂ ਤੂੰ ਅੰਦਰ ਵੜਿਆ
ਤੇ ਨਾਲੇ ਦੋ ਦਿਨ ਹੋ ਗਏ ਕਾਗਜ਼ ਕਰਾ ਕੇ ਗਏ
ਤੁਸੀਂ
ਲੋਕ ਧੱਕੇ ਖਾਂਦੇ ਫਿਰਦੇ ਆ ਬਾਰਾਂ 'ਚ।
ਤੂੰ ਅੰਦਰ ਟਹਿਲਦਾ ਫਿਰਦਾ।
ਹੈਂ ਤੂੰ ਭੈਣ ਜੋ ਮਰਜ਼ੀ ਕਾਗਜ਼ ਲਾਈ ਜਾਂਦੇ ਅੰਦਰ, ਲੋਕਾਂ ਦੇ ਰੱਦ ਕਰੀ ਜਾਂਦੇ।
ਪਾ ਕੇ ਗਾਤਰਾ ਸਾਹਿਬ
ਕਰਤਾ ਉਹ ਸਿੰਗਲੇ ਨੂੰ ਕਰਤਾ, ਜੱਗ ਸੇਵਕਾਂ ਨੂੰ ਕਰਨ ਲੱਗਾ ਸਿੰਗਲੇ ਨੂੰ ਕਰਤਾ ਸਿੰਗਲੇ ਨੂੰ ਕਰਤਾ ਆਉਂਦਾ ਪਿਆ ਜੱਗ ਸੇਵਕਾਂ ਨੂੰ
ਬੁਲਾਓ ਬੁਲਾਓ ਬੁਲਾਓ
ਵੀਡੀਓ ਭੇਜ ਦਾਂਗੇ ਆਪਾਂ ਉਹਨਾਂ ਨੂੰ।
ਕਰਨ ਲੱਗਾ
ਹਾਂ।
ਇਹ ਕੌਣ ਆ ਬਾਈ ਜੀ ਇਹ ਅੰਦਰ ਆ ਜਿਹੜਾ?
ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਆ ਮਾਹਲਾ ਕਲਾਂ ਤੋਂ।
ਅੱਛਾ ਜੀ।
ਅੱਛਾ ਉਹ ਪਰਾਂ
ਕੈਂਡੀਡੇਟ ਆ ਸਰਪੰਚੀ ਦਾ
ਸਰਪੰਚੀ ਦਾ ਕੈਂਡੀਡੇਟ ਆ ਮਾਹਲਾ ਕਲਾਂ ਤੋਂ।
ਓਕੇ ਓਕੇ ਓਕੇ
ਉਹ ਟੱਪੂਗਾ ਨਹੀਂ ਨਹੀਂ, ਮੰਡੀ ਤੇ ਹੈਗਾ, ਮੰਡੀ 'ਚ ਨਿਕਲ ਜਾਂਦਾ।
ਟੱਪੂ ਆ ਪਰੇ ਦੀ ਯਾਰ। ਨਿਕਲਦਾ ਰਾਹ ਉਧਰ
ਹਾਂ ਹਾਂ, ਮੰਡੀ ਤੇ ਆਲ ਕੰਧ ਅੱਪ ਜਾਂਦੀ ਆ, ਕੰਧ ਮਗਰ ਉਹ ਆ ਜਾਂਦੀ ਆ।
ਆ ਜਾਓ ਕੋਈ ਨਹੀਂ।
ਚਲੋ ਆਪੇ ਜਵਾਬ ਦੇ ਆ। ਇਹ ਥਾਣੇ ਲੱਗੀ ਤੇ ਮਗਰ
ਆ ਜਾਓ ਕੋਈ ਨਹੀਂ
ਆਜੋ ਆਜੋ
ਭੱਜ ਗਿਆ
ਆਜੋ ਆਜੋ
ਆ ਨਹੀਂ ਆ ਸਾਡੇ ਪਿੰਡ ਵਾਲਾ ਕਹਿੰਦਾ ਗੰਨ ਅੰਦਰ ਵਾਲਿਆ।
ਆਵੇ ਹੁਣੇ ਲੰਘਿਆ।
ਮਤਲਬ ਅਸੀਂ ਵੀ ਅੰਦਰ ਜਾਵਾਂਗੇ ਯਾਰ।
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੇ ਤਾਂ ਤੁਸੀਂ ਤੁਹਾਨੂੰ ਕੋਈ ਸ਼ੱਕ ਆ ਤੇ ਇੱਕ ਜਣਾ ਆ ਜਾਓ ਜਿਹੜਾ ਮੈਂ ਪਰ ਉਹ ਟਾਈਮ ਲੱਗੂਗਾ ਦੋ ਘੰਟੇ, ਕਿਉਂਕਿ ਉਹਨਾਂ ਨੇ ਰਿਪੋਰਟ ਜਿਹੜੇ ਤਰਾਜ ਲੱਗਣੇ ਸੀ ਉਹਨਾਂ ਨੇ ਭੇਜਤਾ ਤਿੰਨ ਵਜੇ ਤੱਕ ਵੀਡੀਓ ਦਾ
ਵੀ ਕੌਣ ਹੈ ਅੰਦਰ ਜਾਣ ਵਾਲਾ? ਟੱਪ ਗਿਆ ਹੁਣ ਤਾਂ ਜੀ ਉਹ ਤਾਂ ਭੇਜ ਦੋ ਤਾਂ ਤਿੰਨ ਵਜੇ ਤੋਂ ਬਾਅਦ ਤਾਂ ਲੱਗੇ
ਉਹ ਲਾਉਣਗੇ ਨਾ, ਬਣਾਈ ਜਾਂਦੇ ਨਾ। ਉਹ ਤੁਸੀਂ ਆ ਜਾਓ ਇੱਕ ਜਣ, ਕੋਈ ਗੱਲ ਨਹੀਂ। ਤੁਸੀਂ ਇਤਰਾਜ਼ ਤੁਸੀਂ ਆਪ ਆ ਜਾਓ।
ਜਸਪ੍ਰੀਤ ਜਾਓ।
ਇੱਕ ਗਨਮੈਨ ਭੇਜ ਦਿਓ ਕੱਲਾ।
ਉਹ ਜਾਂਦੀ ਆ ਮੰਡੀ 'ਚ ਜਾਂਦੀ ਮੰਡੀ ਟੱਪ ਇੱਥੇ ਇੱਥੇ ਹੀ।
ਇੱਥੇ ਰਹਿਣਾ ਕਿੰਨੇ ਜਾਣਾ ਨਹੀਂ ਹੈਲੋ ਸਾਰੇ ਸੱਤ ਨੂੰ ਫੋਨ ਕਰਦੇ ਕਿ ਕਿਵੇਂ ਆ?
ਓਕੇ ਜੀ।
ਠੀਕ ਆ ਬਾਈ ਗਲੀ 'ਚ ਹੀ ਵੜ ਕੋਈ ਨਹੀਂ ਕੋਈ ਨਹੀਂ।